ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਪਿੰਡਾਂ ਦਾ ਜਿਹੜਾ ਤੁਹਾਨੂੰ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਵਿਧਾਨ ਸਭਾ ਹਲਕਾ ਫਾਜ਼ਿਲਕਾ ਦੇ ਪਿੰਡ ਓਝਾਂ ਵਿਖੇ ਖੜੇ ਹਾਂ ਤੇ ਸਾਡੇ ਨਾਲ ਪਿੰਡ ਦੇ ਵੀਰ ਗੱਲਬਾਤ ਲਈ ਮੌਜੂਦ ਆ। ਪੰਜਾਬ ਸਰਕਾਰ ਦਾ ਇੱਕ ਜਿਹੜਾ ਵਾਅਦਾ ਸੀਗਾ ਵੀ ਬਿਜਲੀ ਦੇ ਬਿੱਲਾਂ ਨੂੰ ਲੈ ਕੇ, ਵੀ ਬਿਜਲੀ ਦੇ ਜਿਹੜੇ ਬਿੱਲ ਆ ਉਹ ਮਾਫ ਹੋ ਗਏ, ਅਸੀਂ ਮਾਫ ਕੀਤੇ ਆ, ਪਿਛਲੇ 2.5 ਸਾਲ ਦਾ ਜਿਹੜਾ ਰਿਪੋਰਟ ਕਾਰਡ ਵੀ ਉਹ ਦਿਖਾ ਰਹੇ ਆ। ਉਸ ਤੋਂ ਇਲਾਵਾ ਜਿਹੜੇ ਹੋਰ ਵੀ ਵਾਅਦਿਆਂ ਦੀਆਂ ਗੱਲਾਂ ਕਰਦੇ ਆ ਤੇ ਆਪਾਂ ਪਿੰਡ ਵਾਸੀ ਅੱਜ ਮੌਜੂਦ ਆ। ਆਪਾਂ ਪਹਿਲਾਂ ਤਾਂ ਇਹਨਾਂ ਨੂੰ ਪੁੱਛਦੇ ਆ ਵੀ 2.5 ਸਾਲ ਦਾ ਜਿਹੜਾ ਪੰਜਾਬ ਸਰਕਾਰ ਦਾ ਰਿਕਾਰਡ ਕਾਰਡ ਆ ਉਹਨੂੰ ਕਿਵੇਂ ਦੇਖਦੇ ਆ ਤੇ ਬਾਕੀ ਜਿਹੜਾ ਆਉਣ ਵਾਲਾ ਦਿਨਾਂ ਦੇ ਵਿੱਚ ਇਲੈਕਸ਼ਨ ਆ ਤੇ ਉਹਨਾਂ ਨੂੰ ਕਿਵੇਂ ਦੇਖਦੇ ਆ, ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਇੱਕ ਬਦਲਾਅ ਨਾਮ ਨੂੰ ਲੈ ਕੇ ਇੱਕ ਸਰਕਾਰ ਬਣੀ ਸੀਗੀ ਤੇ ਉਹਨੇ 2.5 ਸਾਲਾਂ ਦੇ ਵਿੱਚ ਕਿੰਨਾ ਕੁ ਵਿਕਾਸ ਜਿਹੜਾ ਕੀਤਾ?
ਬਾਈ ਉਹਨਾਂ ਨੇ 2.5 ਸਾਲਾਂ ਦੇ ਵਿੱਚ ਕੁਝ ਨਹੀਂ ਕੀਤਾ ਜੀ, ਵਾਅਦੇ ਉਹਨਾਂ ਬਹੁਤ ਕੀਤੇ ਆ ਜੀ। ਬਾਕੀ ਇੱਥੇ ਕੋਈ MLA ਨਹੀਂ ਆਉਂਦਾ, ਕੋਈ ਕੁਛ ਨਹੀਂ। ਸਰਪੰਚ ਸਾਡੇ ਦੋਨੋਂ ਆ, ਸਰਪੰਚ ਬਹੁਤ ਚੰਗੇ ਆ। ਬਾਕੀ ਕੋਈ ਗ੍ਰਾਂਟ ਆਊਗੀ ਤਾਂ ਫਿਰ ਤਾਂ ਹੀ ਉਹ ਲਾਉਣਗੇ ਪੈਸੇ ਜੀ।
ਨਹੀਂ, ਜੇਕਰ ਗੱਲ ਕਰੀਏ ਤਾਂ ਉਹਨਾਂ ਨੇ ਇਹ ਬਦਲਾਅ ਦੇ ਨਾਮ ਤੇ ਇੱਕ ਲਹਿਰ ਉੱਠੀ ਸੀਗੀ, ਉਹਨਾਂ ਨੇ ਹੁਣ ਇਹ ਵੀ ਕਿਹਾ ਸੀਗਾ ਸਾਡਾ 2.5 ਸਾਲ ਦਾ ਜਿਹੜਾ ਰਿਪੋਰਟ ਕਾਰਡ ਦੇਖ ਕੇ ਸਾਨੂੰ ਵੋਟ ਪਾਇਓ ਜੇ। ਜਿਹੜੇ ਉਹਨਾਂ ਦੇ 2.5 ਸਾਲਾਂ ਦੇ ਕੰਮ ਕੀਤੇ ਆ, ਤੁਹਾਨੂੰ ਲੱਗਦਾ ਵੀ ਉਹ ਵੋਟਾਂ ਲੈਣ ਦੇ ਯੋਗ?
2.5 ਸਾਲਾਂ 'ਚ ਬਾਈ ਜੀ ਸਾਨੂੰ ਤਾਂ ਕੋਈ ਕੰਮ ਨਹੀਂ ਵਿਖਦਾ ਜਿਹੜਾ ਤੁਹਾਨੂੰ ਦੱਸੀਏ ਵੀ ਆਹ ਕੰਮ ਉਹਨਾਂ ਨੇ ਕੀਤਾ ਹੈ ਜੀ। ਖਾਲੀਆਂ ਦਾ ਹਾਲ ਵੇਖ ਲਓ ਜੀ।
ਤੁਹਾਡੇ ਹੱਥਾਂ ਦੇ ਵਿੱਚ ਬਿਜਲੀ ਦੇ ਬਿੱਲ ਆ, ਪੰਜਾਬ ਸਰਕਾਰ ਕਹਿ ਰਹੀ ਹੈ ਕਿ ਬਿੱਲ ਅਸੀਂ ਜਿਹੜੇ ਬਿਲਕੁਲ ਮਾਫ ਕਰਤੇ ਆ, ਤੇ ਕਿੰਨਾ ਕਿੰਨਾ ਤੁਹਾਨੂੰ ਬਿੱਲ ਆਇਆ ਜਿਹੜਾ ਇੱਕ ਵਾਰੀ ਆਪਾਂ ਕੈਮਰੇ ਦੇ ਸਾਹਮਣੇ ਬਿੱਲ ਵੀ ਦਿਖਾਵਾਂਗੇ ਤੇ ਇੱਕ ਵਾਰੀ ਉਹ ਬੋਲ ਕੇ ਦੱਸ ਦਿਓ ਕਿੰਨਾ ਆਇਆ।
ਬਿੱਲ ਜੀ ਸਾਨੂੰ ਆਈ 23,150 ਰੁਪਏ ਜੀ।
ਅੱਛਾ, 23,000 ਬਿੱਲ ਆਇਆ। ਕਿਵੇਂ ਘਰੇ ਏਸੀ ਵਗੈਰਾ ਚੱਲਦੇ?
ਕੁਛ ਨਹੀਂ ਚੱਲਦਾ ਜੀ ਏਸੀ ਉਸੀ ਜੀ।
ਅੱਛਾ, 23,000 ਦਾ ਬਿੱਲ ਕਿੰਨੀ ਤਰੀਕ ਦਾ, ਕਦੋਂ ਇਹ ਕਦੋਂ ਆਇਆ? ਇਸੇ ਨਵਾਂ ਹੀ ਹੈ ਨਾ?
ਹਾਂਜੀ, ਹਾਂਜੀ।
ਅੱਛਾ, 16/5/23। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਜ਼ਰੂਰ ਨੇੜੇ ਹੋ ਕੇ ਇਹਦੀ ਤਰੀਕ ਜਿਹੜੀ ਜ਼ਰੂਰ ਦਿਖਾ ਦਿਓ ਕਲੀਅਰ ਕਰਕੇ, ਤੇ ਕਲੀਅਰ ਕਰਕੇ ਬਿਲਕੁਲ ਦਿਖਾ ਦਿਓ, ਨਾਮ ਤਾਂ ਵੀ ਦਿਖਾ ਦਿਓ। ਤੇ ਆ 23,000 ਤੋਂ ਇਹ ਆ ਬਿੱਲ ਇਹ ਕਿੰਨਾ ਜੀ?
ਇਹਨੇ ਸ਼ੈਲਰ ਦਾ ਬਿੱਲ ਨਹੀਂ ਹੁੰਦਾ।
ਬਿਜਲੀ ਦੇ ਜਿਹੜੇ ਬਿੱਲ ਆ ਇਹ ਇੱਕ ਗਰੀਬ ਮਜ਼ਦੂਰ ਪਰਿਵਾਰਾਂ ਦੇ ਹੀ ਆ ਬਿੱਲ?
ਹਾਂਜੀ, ਮਜ਼ਦੂਰ ਪਰਿਵਾਰ ਚ ਹੈ ਜੀ।
ਤੇ ਬਾਕੀ ਜਿਹੜੇ ਵਾਅਦੇ ਸੀ ਇਹਨਾਂ ਦੇ, ਕੋਈ ਔਰਤਾਂ ਨੂੰ 1000 ਰੁਪਿਆ ਜਿਹੜਾ ਰਸੋਈ ਖਰਚਾ ਜਾਂ ਪੈਨਸ਼ਨਾਂ ਵਾਧੇ ਦੀ, ਉਹ ਕਿਵੇਂ?
ਨਹੀਂ ਜੀ, ਕੁਛ ਨਹੀਂ। ਇਹਨਾਂ ਨੇ ਵਾਅਦਾ ਕੀਤਾ ਸੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ ਜੀ, ਕੁਛ ਨਹੀਂ ਪੈ ਰਿਹਾ ਜੀ। ਉਲਟਾ ਪੁਲਿਸ ਨਾਲ ਹੀ ਕੱਟੀ ਜਾਂਦੇ ਨੇ ਜੀ।
ਅੱਛਾ, ਪੈਨਸ਼ਨਾਂ ਵੀ ਕੱਟੀਆਂ ਗਈਆਂ ਤੁਹਾਡੇ ਤੇ ਬਾਈ ਜੀ ਸਾਡੇ ਨਾਲ ਹੋਰ ਆ ਗੱਲਬਾਤ ਕਰ ਲਈ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ ਬਾਈ ਜੀ, ਕਿਵੇਂ ਇੱਥੇ ਜਿਹੜੇ ਪੰਜਾਬ ਸਰਕਾਰ ਦੇ ਵਾਅਦੇ ਸੀ ਉਹ ਆਪਣੇ ਵਾਅਦੇ ਤੇ ਪੂਰਾ ਖਰਾ ਉਤਰ ਰਹੀ ਹੈ?
ਉਹ ਵਾਅਦੇ ਤੇ ਨਹੀਂ ਉਤਰੇ। ਤੇ ਦੂਜਾ ਨੰਬਰ ਇਹ ਜਿਹੜੇ ਦਾਣਾ ਹੈਗਾ, ਆਟਾ ਹੈਗਾ, ਸਾਨੂੰ ਨਹੀਂ ਮਿਲਿਆ।
ਅੱਛਾ।
ਪਿਛਲੀ ਵਾਰ ਇਹ ਹੈਗੇ 2-2.5 ਮਹੀਨੇ ਹੋ ਗਏ।
ਅੱਛਾ।
ਕਣਕ ਆਟਾ ਨਹੀਂ ਮਿਲਿਆ।
ਨਹੀਂ, ਕਿੰਨੇ ਕੁ ਜਿਹੜੇ ਪਰਿਵਾਰਾਂ ਨੂੰ ਨਹੀਂ ਮਿਲਿਆ?
ਪਰਿਵਾਰ ਇੱਥੇ ਬਹੁਤ ਘਰ ਹੈਗੇ ਨੇ। ਹਾਂ।
ਇਹ ਜਿਹੜਾ ਇਸੇ ਸਰਕਾਰ 'ਚ ਹੀ ਕੱਟਿਆ ਗਿਆ?
ਇਸੇ 'ਚ ਨਹੀਂ ਮਿਲਿਆ।
ਤੇ ਇੱਥੋਂ ਦੇ ਜਿਹੜੇ ਤੁਹਾਡੇ ਵਿਧਾਇਕ ਆ, MLA ਤੁਸੀਂ ਬਣਾ ਕੇ, ਉਹ ਕਿਵੇਂ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਆਉਂਦੇ ਆ ਵੋਟਾਂ ਤੋਂ ਬਾਅਦ ਆਏ?
ਤਾਂ ਆਏ ਨੇ ਇੱਥੇ, ਆਦੀਆਂ ਗੱਲਾਂ ਬਾਤਾਂ ਕਰ ਗਏ ਚਾਰ, ਉਹ ਸ਼ਰੇ ਕੱਚੀ ਤੰਦ ਨਾਲ ਬੰਨਿਆ ਉਹਨਾਂ ਵੀ ਬੰਦੇ ਲੋਕ ਰਾਜੀ ਹੋ ਜਾਣਗੇ। ਰਾਜੀ ਕਿੱਥੋਂ ਹੋ ਸਕਦੇ? ਕੋਈ ਕੰਮ ਹੀ ਨਹੀਂ ਕੀਤਾ।
ਤੇ ਹੁਣ ਲੋਕ ਸਭਾ ਦੀਆਂ ਵੋਟਾਂ 1 ਤਰੀਕ ਨੂੰ ਉੱਪਰ ਸੈਂਟਰ ਦੀ ਸਰਕਾਰ ਬਣਦੀ ਆ, ਤੇ ਕੀ ਉਮੀਦ ਰੱਖਦੇ ਹੋ ਜਿਹੜੀ ਆਉਣ ਵਾਲੀ ਸਰਕਾਰ ਤੁਹਾਡੇ ਵਾਅਦੇ ਪੂਰੇ ਕਰ ਦੂ?
ਵਾਅਦੇ ਇਹ ਕਰੇਗੀ ਸਰਕਾਰ, ਇਹਨਾਂ ਦਾ ਲੰਮਾ ਪ੍ਰੋਸੈਸ ਹੈਗਾ, ਇਹ ਕਰ ਦੇਵੇਗੀ, ਸਾਨੂੰ ਪਤਾ ਸਰਕਾਰ ਦਾ।
ਜਿਹੜੀ ਮੌਜੂਦਾ ਸਰਕਾਰ, ਪੰਜਾਬ ਸਰਕਾਰ ਦੀ ਗੱਲ ਕਰਦੇ ਹੋ?
ਹਾਂ ਹਾਂ ਹਾਂ।
ਅੱਛਾ, ਮੁੱਖ ਮੰਤਰੀ ਭਗਵੰਤ ਮਾਨ ਤੋਂ ਉਮੀਦ ਰੱਖਦੇ ਆ ਕਿ ਵਾਅਦੇ ਪੂਰੇ ਹੋ ਜਾਣਗੇ?
ਨਹੀਂ, ਇਹਨੇ ਬ੍ਰੇਕ ਹੈਗੀ, ਇਹਨੂੰ ਵੋਟ ਨਹੀਂ ਪੈਣੀ ਮੇਰੇ ਹਿਸਾਬ ਵਿੱਚ।
ਅੱਛਾ, ਐਤਕੀ ਦਾ ਰੁਝਾਨ ਕਿਹੜੇ ਪਾਸੇ ਆ ਵੋਟਾਂ ਦਾ ਤੁਹਾਡੇ ਪਿੰਡਾਂ ਦਾ?
ਨਾ ਨਾ ਨਾ। ਸਾਡਾ ਹੈਗਾ ਇੱਕ ਤੋਂ ਮੈਂ ਇੱਥੇ ਹੈਗਾ, ਇੱਥੇ ਆਇਆ ਤੇ ਯਾਰ ਦੋਸਤ ਕੋਲ, ਇਹ ਬਾਅਦ 'ਚ ਮੈਂ ਘਰੇ ਜਾ ਕੇ ਘਰੋਂ ਡਾਟਾ ਲੈਣਾ ਨਾ ਘਰ ਵਾਲੀ ਨਾਲ ਵੀ ਵੀ ਕਿੱਥੇ ਚੱਲਣਾ ਹੈ। ਹਾਂਜੀ।
ਹੋਰ ਵੀ ਵੀਰ ਸਾਡੇ ਨਾਲ, ਤੁਸੀਂ ਵੀਰੇ ਬਿੱਲ ਦਿਖਾਉਂਦੇ ਸੀਗੇ, ਤੁਹਾਨੂੰ ਵੀ ਜਿਹੜੇ ਪਰਿਵਾਰ ਨੂੰ ਬਿਜਲੀ ਦੇ ਬਿੱਲ ਜਿਹੜੇ ਆ ਰਹੇ ਆ?
ਹਾਂਜੀ ਸਰ, ਆ ਰਹੇ ਨੇ।
ਕਿੰਨਾ ਕੁ ਬਿੱਲ ਤੁਹਾਡਾ ਆਇਆ ਸੀ?
25,000 ਕੁਛ ਰੁਪਏ ਹੈਗੇ ਸੀ।
ਅੱਛਾ, 25,000 ਤੁਹਾਡਾ ਬਿੱਲ। ਤੁਹਾਨੂੰ ਵੀ ਜਿਹੜੇ ਇਹ ਏਸੀ ਵਗੈਰਾ ਘਰੇ ਕੋਈ ਇਸ ਤਰ੍ਹਾਂ?
ਨਹੀਂ, ਏਸੀ ਕੂਲਰ ਹੀ ਨਹੀਂ ਹੈਗਾ ਸਾਡੇ ਘਰੇ ਤਾਂ।
ਨਹੀਂ, ਏਸੀ। ਅੱਛਾ, ਕੂਲਰ ਵੀ ਹੈ ਨਹੀਂ। ਫਿਰ ਇੰਨੇ ਬਿੱਲ ਇਹ ਪਿੰਡ 'ਚ ਇਸੇ ਤਰ੍ਹਾਂ ਸਾਰੇ ਮਜ਼ਦੂਰ ਪਰਿਵਾਰਾਂ ਨੂੰ ਬਿੱਲ ਆ ਰਹੇ ਆ?
ਬਿਲਕੁਲ ਵੀਰ।
ਤੇ ਸਰਕਾਰ ਦਾ ਇੱਕ ਵਾਅਦਾ ਸੀਗਾ, ਤੁਹਾਨੂੰ ਲੱਗਦਾ ਵੀ ਉਹ ਆਪਣੇ ਵਾਅਦੇ ਤੇ ਖਰੇ ਉਤਰੀ, ਜਿਹੜੀ ਉਹ ਕਹਿੰਦੀ 300 ਯੂਨਿਟ ਮਹੀਨੇ ਦੀ ਜਿਹੜੀ ਬਿਜਲੀ ਮਾਫ ਆ?
ਕੁਛ ਕੋਈ ਨਹੀਂ ਮਾਫ ਹੈਗਾ, ਸਾਰਾ ਕੋਈ ਕੰਮ ਤੱਕ ਰੱਖੀ ਜਾਂਦੇ ਸਾਡੇ।
ਹਕੀਕਤ ਗਰਾਊਂਡ ਜ਼ੀਰੋ ਤੋਂ ਤੁਸੀਂ ਦੇਖ ਹੀ ਚੁੱਕੇ ਆ ਜੀ, ਇਕੱਲੇ ਜਿਹੜੇ ਫੋਕੇ ਜਿਹੜੇ ਇਹਨਾਂ ਦੇ ਵਾਅਦੇ ਸੀਗੇ ਇਕੱਲੇ ਕਾਗਜ਼ੀ ਰਹਿ ਗਏ। 2.5 ਸਾਲ ਦਾ ਰਿਕਾਰਡ ਪੇਸ਼ ਕਰਕੇ ਵੋਟਾਂ ਮੰਗਣ ਵਾਲਿਆਂ ਦੇ ਹਕੀਕਤਾਂ ਤੁਸੀਂ ਜਿਹੜਾ ਆਪ ਦੇਖਦੇ ਹੋ। ਹੋਰ ਵਿਕਾਸ ਵੀਰੇ ਤੁਹਾਡੇ ਪਿੰਡ 'ਚ ਹੋਰ ਕਿੰਨਾ ਕੁ ਹੋਇਆ, ਜਿਹੜਾ ਪਿਛਲੀਆਂ ਸਰਕਾਰਾਂ ਦੇ ਸਮੇਂ ਦੀ ਗੱਲ ਕਰ ਲਈਏ ਤਾਂ ਕਿਹੜੀ ਸਰਕਾਰ ਸਮੇਂ ਤੁਹਾਡੇ ਪਿੰਡ 'ਚ ਜਿਹੜਾ ਵਿਕਾਸ ਹੋਇਆ?
ਸਾਡੇ ਅਕਾਲੀ ਦਲ 'ਚ ਬਹੁਤ ਵਿਕਾਸ ਹੋਇਆ ਜੀ, ਬਹੁਤ ਪੈਸਾ ਆਇਆ ਜੀ।
ਅੱਛਾ, ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ ਉਸ ਵੇਲੇ?
ਹਾਂਜੀ। ਹਾਂਜੀ, ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਸਰਕਾਰ ਸੀ, ਬਹੁਤ ਪੈਸਾ, ਬਾਦਲ ਦੇ ਉੱਤੇ ਕੋਈ ਨਹੀਂ ਆਇਆ ਜੀ।
ਅੱਛਾ, ਤੇ ਅੱਜ ਜੇਕਰ ਲੋਕ ਹੁਣ ਜਿਵੇਂ ਇਹ 2.5 ਕੁ ਸਾਲਾਂ ਦੇ ਵਿੱਚ ਹੀ ਮੈਨੂੰ ਲੱਗਦਾ ਜਿਹੜਾ ਮਨਾਂ ਤੋਂ ਲੱਥੇ ਪਿਆ, ਤੇ ਹੁਣ ਕਿਹਨੂੰ ਜ਼ਿਆਦਾ ਪਸੰਦ ਕਰਦੇ ਆ ਇਸ?
ਹਾਂਜੀ, ਬਹੁਤ ਪੈਸਾ ਦਿੱਤਾ ਬਾਦਲ ਨੇ ਜੀ। ਅਸੀਂ ਅਕਾਲੀ ਦਲ ਤੋਂ ਕਰਦੇ ਹਾਂ ਜੀ। ਹਾਂਜੀ।
ਮੌਜੂਦਾ ਤੁਸੀਂ ਪੰਜਾਬ ਸਰਕਾਰ ਦੇ ਹਾਲਾਤ ਤਾਂ ਦੇਖ ਹੀ ਲਏ ਆ, ਤੇ ਇਸੇ ਤਰ੍ਹਾਂ ਅਸੀਂ ਤੁਹਾਨੂੰ ਪੂਰੇ ਦਿਨ ਦੀ ਕਵਰੇਜ ਦੇ ਵਿੱਚ ਅਲੱਗ-ਅਲੱਗ ਜਿਹੜਾ ਪਿੰਡਾਂ ਦਾ ਹਾਲ ਦਿਖਾਉਂਦੇ ਰਵਾਂਗੇ। ਮੇਰੇ ਨਾਲ ਮੇਰੇ ਕੈਮਰਾਮੈਨ ਪਰਸਨ ਅਮਨਦੀਪ ਬਿੱਲਾ। ਆਹ ਜਿਹੜਾ ਵਿਕਾਸ ਤੇ ਇੱਕ ਵਾਰੀ ਝਾਤ ਮਰਾ ਦਈਏ। ਆਹ ਜਿਹੜਾ ਵਿਕਾਸ ਹੋਇਆ ਪਿੰਡਾਂ ਦੇ ਵਿੱਚ, ਨਾਲੀਆਂ ਬਣੀਆਂ, ਜਿਹੜੀਆਂ ਸੜਕ ਤੋਂ ਨਾਲੀਆਂ ਮੈਨੂੰ ਲੱਗਦਾ 2-2 ਫੁੱਟ ਉੱਚੀਆਂ। ਸਮੱਸਿਆਵਾਂ ਲਈ ਬਾਈ ਸਾਡੇ ਨਾਲ ਆ ਮੌਜੂਦ, ਗੱਲਬਾਤ ਕਰ ਲਈ। ਹਾਂਜੀ ਵੀਰੇ, ਕੀ ਨਾਮ ਪਹਿਲਾਂ ਦੱਸ ਦਿਓ।
ਬਾਈ ਜੀ, ਮੇਰਾ ਨਾਮ ਕੁਲਦੀਪ ਸਿੰਘ, ਪਿੰਡ ਓਝਾਂ ਵਾਲੀ ਦਾ ਰਹਿਣ ਵਾਲਾ।
ਹਾਂਜੀ,
ਆਹ ਵੇਖੋ ਜੀ ਨਾਲੀਆਂ ਦੇ ਹਾਲਾਤ, ਇਹ 2.5-3 ਫੁੱਟ ਉੱਚੀ ਹੈ, ਸੜਕ ਨੀਵੀਂ ਹੈ ਜੀ।
ਨਹੀਂ ਕਦੋਂ ਕੁ ਦੀਆਂ ਬਣੀਆਂ? ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਨਾਲੀ ਪਿੱਛੇ ਤੋਂ ਸਾਰੀ ਦਿਖਾ ਦੇ।
ਇਹ ਸ਼ੁਰੂ ਤੋਂ ਇਵੇਂ ਸਟਾਰਟਿੰਗ ਤੋਂ ਪਹਿਲਾਂ ਬਰਾਬਰ ਸੀ, ਫਿਰ ਉੱਪਰ ਵਾਰ ਲਾ ਦਿੰਦੇ ਆ ਜੀ, ਸਹੀ ਤਾਂ ਬਣਦੀ ਨਹੀਂ,
ਅੱਛਾ, ਨਹੀਂ ਜਦੋਂ ਬਣਾਉਣ ਆਉਂਦੇ ਆ ਉਦੋਂ ਪਿੰਡ ਦੀ ਪੰਚਾਇਤ ਜਾਂ ਕਿਸੇ ਨੇ?
ਉੱਪਰ ਹੀ ਵਾਰ ਲੱਗਦੇ ਆ ਜੀ,
ਅੱਛਾ, ਉਹਦੇ ਉੱਪਰ ਉੱਪਰੋਂ ਚੱਕੀ ਜਾਂਦੇ ਆ।
ਉਹਦੇ ਉੱਪਰ ਹੀ ਵਾਰ ਲੱਗ ਜਾਂਦੇ ਬਸ ਜੀ, ਨਵੀਂ ਨਹੀਂ, ਬਸ ਉਹ ਉੱਪਰ ਉੱਪਰ ਕਰੀ ਜਾਂਦੇ।
ਅੱਛਾ
ਘਰ ਕਿੰਨੇ ਨੀਵੇਂ ਰਹਿ ਗਏ ਜੀ, ਉੱਪਰ ਉੱਪਰ 2.5 ਫੁੱਟ ਤੋਂ ਵੀ ਉੱਚੀ ਹੈ, 3 ਫੁੱਟ।
ਅੱਛਾ, ਨਾਲੀਆਂ ਉੱਚੀਆਂ ਹੋਈਆਂ, ਘਰ ਥੱਲੇ ਨੀਵੇਂ ਰਹਿ ਗਏ।
ਹਾਂਜੀ ਹਾਂਜੀ।
ਇੱਕ ਨਾਲ ਬੀਐਡ ਦੇ ਕੋਈ ਲੋਕ ਹੈ, ਬੱਚੇ ਪੜ੍ਹੀ ਫਿਰਦੇ ਨੇ, ਕੋਈ ਨੌਕਰੀ ਨਹੀਂ ਮਿਲ ਰਹੀ, ਕੋਈ ਕੁਛ ਨਹੀਂ ਮਿਲ ਰਿਹਾ।
ਪੰਜਾਬ ਸਰਕਾਰ ਤਾਂ ਕਹਿ ਰਹੀ ਹੈ 48 42,000 ਅਸੀਂ ਨੌਕਰੀਆਂ ਦੇ ਦਿੱਤੀਆਂ।
ਸਾਡੇ ਮੁੰਡੇ ਬੀਐਡ ਕੀਤੀ ਬੈਠੇ, ਇਹ ਵੀ ਬੀਐਡ ਕੀਤੀ ਬੈਠਾ, ਮੇਰਾ ਮੁੰਡਾ ਬੀਐਡ ਕੀਤੀ ਬੈਠਾ ਹੈ।
ਤੁਹਾਡੇ ਪਿੰਡ 'ਚ ਕਿੰਨੇ ਲੋਕਾਂ ਨੂੰ ਜਿਹੜਾ ਰੁਜ਼ਗਾਰ ਮਿਲਿਆ?
ਰੁਜ਼ਗਾਰ ਕੁਛ ਇੰਨਾ ਖਾਸ ਨਹੀਂ ਮਿਲਿਆ ਕੋਈ।
ਅੱਛਾ, ਤੁਹਾਡੀ ਵੀ ਵੀਰੇ ਕੀ ਹੈ?
ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ ਬਹੁਤ ਵਧੀਆ ਸਰਕਾਰ ਹੈ।
ਠੀਕ ਹੈ ਜੀ।
ਨਹੀਂ, ਇਹ ਸਰਕਾਰ ਵਧੀਆ।
ਪਰ ਆਹ ਵੇਖ ਲਓ, ਆਹ ਹਾਲਾਤ ਨਹੀਂ ਹੋਏ, ਵਿਕਾਸ ਤਾਂ ਪਹਿਲਾਂ ਦਾ ਹੈ।
ਨਹੀਂ, ਰੁਜ਼ਗਾਰ ਦੀ ਬਾਈ ਗੱਲ ਕਰੀ ਜਾਂਦਾ ਸੀ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
BA।
ਅੱਛਾ,
BEd।
ਹੁਣ ਮੇਰਾ ਮੁੰਡਾ ਬੀਐਡ ਕਰਕੇ ਤੇ ਪੰਪ ਤੇ ਕੰਮ ਕਰੀ ਜਾਂਦਾ, ਉਹ ਕੀ ਫਾਇਦਾ ਪੜ੍ਹਾਈ ਇੰਨੀ ਕਰਾਈ ਦਾ? ਉਹ ਤਾਂ ਕਹਿੰਦਾ ਮੈਂ ਟਿੱਪਣ ਹੱਥੇਂ ਰਖਾ ਦੂੰਗਾ, ਮੈਂ ਨਾਲ ਦੀ ਨਾਲ ਕਰਾ ਦੂੰਗਾ।
ਵੀ 2.5 ਸਾਲਾਂ ਦੇ ਕੰਮ ਤੋਂ ਸਰਕਾਰ ਦੇ ਤੋਂ ਖੁਸ਼ ਹੋ ਤੁਸੀਂ?
ਇਹ ਖੁਸ਼ ਤਾਂ ਨਹੀਂ ਹੈਗੇ ਪਰ ਜਦ ਸਾਡੇ ਬੱਚਿਆਂ ਨੂੰ ਨੌਕਰੀ ਨਹੀਂ ਮਿਲ ਰਹੀ, ਮਤਲਬ ਹੈ ਕਿ ਹੁਣ ਈਟੀਟੀ ਦੀ ਪੋਸਟ ਇਹਨਾਂ ਦੋ ਵਾਰੀ ਕੱਢਤੀਆਂ, ਬੀਐਡ ਦੀ ਇੱਕ ਛੇ ਸੱਤ ਕੱਢਦਾ, ਉਹਦੇ 'ਚ ਕੀ ਨੰਬਰ ਹੀ ਨਹੀਂ ਪੈਂਦੇ। ਕੋਈ ਫੀਲਡ ਫਾਈਟਰ ਵਾਲੇ ਆ ਗਏ, ਕੋਈ ਦੂਜੇ ਵਿੱਚ ਆ ਗਏ, ਉਹ ਵਿਕਾਸ ਕੀ ਬੰਦਾ ਕਰੇ?